ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਵੈੜ ਆ ਗਈ ਵੀਰੇ ਕੋਲੇ, ਤਾਜੀ ਸੂਈ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰੇ, ਵਧੀਆ।
ਹਾਂਜੀ ਹਾਂਜੀ।
ਤਾਂ ਵੀਰੇ ਨਾਂ ਦੱਸੀ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਫੋਨ ਨੰਬਰ ਹੈਗਾ ਛਿਹੱਤਰ ਛਿਆਨਵੇਂ ਛੱਤੀ ਬਾਨਵੇਂ ਬਾਹਠ।
ਤਾਂ ਵੀਰੇ ਇੱਕ ਵੈੜ ਆ ਗਈ ਸੂਈ ਕੋਲੇ।
ਤੇ ਹਾਂਜੀ, ਆਪਣੇ ਕੋਲ ਸੂਈ ਸਵਾਈ ਵੈੜ ਜੇ, ਤੇ ਮਗਰ ਵੀ ਵੱਛੀ ਜੇ।
ਠੀਕ ਆ ਜੀ। ਮਗਰ ਵੱਛੀ ਹੈਗੀ ਹੈ?
ਹਾਂਜੀ ਹਾਂਜੀ।
ਬਹੁਤ ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ।
ਬਹੁਤ ਸੀਮਨ ਦੀ ਵੱਛੀ ਵੇਖੋ, ਤੇ ਸੂਈ ਨੂੰ ਅੱਜ ਛੇ ਕੁ ਦਿਨ ਹੋ ਗਏ ਜੀ।
ਠੀਕ ਆ ਜੀ। ਛੇ ਦਿਨ ਹੋ ਗਏ।
ਹਾਂਜੀ, ਤੇ ਬੋਲਿਓ ਬਾਹਰ ਹੋ ਗਈ ਜੀ।
ਠੀਕ ਆ ਵੀਰੇ। ਠੀਕ ਆ, ਆਪਣੇ ਕੋਲੇ।
ਤੇ ਪਰ ਇਹ 'ਚ ਥੋੜਾ ਜਿਹਾ ਮਤਲਬ ਹੈਗਾ ਇੱਕ ਥਣ ਦੀ ਤਿੱਲੜ, ਤਿੱਲੜ ਹੀ ਮੰਨ ਲਓ ਤੁਸੀਂ, ਦੁੱਧ ਆਉਂਦਾ ਦਾ ਧਾਰਾਂ ਆਉਂਦੀਆਂ।
ਅੱਛਾ ਜੀ।
ਬੋਲਿਓ ਬਾਅਦ ਨਾ ਥੋੜੀ ਕੀ ਨਾ ਥਣ ਨੂੰ ਹੋ ਗਿਆ ਸੀ।
ਤੁਹਾਨੂੰ ਮਿਸਟੇਕ ਜੀ ਹੋ ਗਈ ਹੋਣੀ।
ਹਾਂਜੀ, ਡੈਡ ਸੀ ਹੋ ਗਈ, ਤੇ ਉਸ ਤੋਂ ਬਾਅਦ ਹੁਣ ਚੱਲਣ ਡਿਆ ਥਣ, ਅੱਧਾ ਥਣ ਆ, ਪਰ ਆਪਾਂ ਤਿੱਲੜ ਕਹਿ ਕੇ ਦਵਾਂਗੇ।
ਅੱਛਾ। ਅੱਛਾ, ਅੱਧਾ ਥਾਣਾ ਤੁਸੀਂ ਤਿੱਲੜ ਕਰਕੇ ਦਿਓ ਹਨਾ।
ਹਾਂ, ਗਾਂ ਤੇ ਹੈ ਤੇ ਵੱਡੀ, ਤੁਹਾਡੇ ਸਾਹਮਣੇ ਵੇਖ ਲਓ ਕਿੱਡੀ ਬੇਲ ਬੂਲ ਦੀ ਲੰਮੀ ਹੈ।
ਠੀਕ ਹੈ। ਅੱਛਾ ਜੀ।
ਤੇ ਬਾਕੀ ਗਾਂ ਦੇ ਰਿਕਾਰਡ ਪਹਿਲੇ ਸੂਏ ਦਾ ਹੈਗਾ ਜੇ ਵੀਹ ਕਿਲੋ ਦਾ।
ਅੱਛਾ ਜੀ।
ਹਾਂਜੀ, ਦੰਦਾਂ ਤੋਂ ਵੀ ਅਜੇ ਜਵਾਨ ਨਹੀਂ ਹੋਈ, ਛਿੱਕੀ ਛੁੱਕੀ ਦੇ ਲੱਗ ਜਾਗੇ ਆ।
ਤਾਂ ਠੀਕ ਹੈ ਜੀ। ਤਾਂ ਦੁੱਧ ਤਾਂ ਵੀਰੇ ਚੰਗਾ ਚਵਾਉਣ ਵਾਲੀ ਉੱਦਾਂ ਹਨਾ।
ਹਾਂਜੀ ਹਾਂਜੀ, ਆਹ ਵੇਖੋ ਤੁਹਾਡੇ ਸਾਹਮਣੇ ਹੈ ਵੀ ਠੰਡੀ ਧੀਰੀ ਵੇਖੋ।
ਸਲੱਗ ਬਹੁਤ।
ਆਹ ਆਹ ਥਣ ਜੀ ਮਗਰਲਾ ਆਹ।
ਕਿਹੜਾ ਥਣ ਹੋਇਆ ਵੀਰੇ ਇਹਨੂੰ? ਮਗਰਲਾ। ਠੀਕ ਹੈ। ਆ ਵੇਖਣ 'ਚ ਨਹੀਂ ਲੱਗਦਾ ਹਨਾ ਜਮਾਂ।
ਹਾਂਜੀ, ਨਾ ਨਾ, ਦੇਖਣ ਚ ਨਹੀਂ ਲੱਗਦਾ, ਕਿਉਂ ਦੱਸਣਾ ਚੰਗਾ ਜੀ।
ਠੀਕ ਇੱਕ ਬਿਲਕੁਲ ਬਿਲਕੁਲ।
ਹਾਂਜੀ, ਕੰਮ ਸਾਫ ਸੁਥਰਾ ਕਰਨਾ ਵੀਰੇ, ਦੱਸਣਾ ਪਹਿਲਾਂ ਹੀ ਦੱਸਤਾ।
ਤਾਂ ਵੀਰੇ ਬਿਲਕੁਲ।
ਹਾਂਜੀ,
ਤਾਂ ਵੀਰੇ ਤਿੰਨਾਂ ਥਣਾਂ ਤੋਂ ਹੁਣ ਕਿੰਨਾ ਦੁੱਧ ਆ?
ਹੁਣ ਵੀਰ ਜੀ ਇਹਦੇ ਕੋਲ ਹੈਗਾ ਜੇ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿੱਲੋ।
ਹਾਂਜੀ, ਇਹਨੂੰ ਟੀਕੇ ਲਾਏ ਆ ਤੇ ਤਦ ਸੁੱਕਿਆ ਦੁੱਧ, ਨਹੀਂ ਜੇ ਬੋਲਾ ਸੀ ਇਹਦੇ ਕੋਲ ਪੰਦਰਾਂ ਸੋਲਾਂ ਲੀਟਰ।
ਅੱਛਾ ਜੀ। ਪੰਦਰਾਂ ਸੋਲਾਂ ਲੀਟਰ ਬੋਲਾ ਸੀਗਾ।
ਹਾਂਜੀ ਹਾਂਜੀ, ਬਾਕੀ ਦੁੱਧ ਤੇ ਆਉਂਦੀ ਜਾਂਦੀ ਆ, ਦੁੱਧ ਹੈਗਾ ਤੇਰਾਂ ਚੌਦਾਂ ਕਿਲੋ।
ਤਾਂ ਉਹ ਹੀ ਤੁਹਾਡੇ ਕੋਲੇ ਆ ਗਏ।
ਆਪਾਂ ਤਾਈਓ ਕਿਸੇ ਦੇ ਵੀਰ ਭਰਾ ਦੇ ਘਰ ਜਾ ਕੇ ਗਿਆਰਾਂ ਕਿਲੋ ਨਿਕਲੇ ਫੇਰ ਮਜ਼ਾ ਆਉਂਦਾ।
ਹੁਣ ਦੁੱਧ ਕਿੰਨਾ? ਗਿਆਰਾਂ ਕਿੱਲੋ।
ਹੁਣ ਗਿਆਰਾਂ ਕਿਲੋ ਪੱਕਾ ਦੁੱਧ।
ਤਾਂ ਇਹਦੇ ਥਣ ਤੁਹਾਡੇ ਕੋਲੇ ਹੋਇਆ ਆ ਗਏ।
ਹਾਂਜੀ ਹਾਂਜੀ, ਮੇਰੇ ਕੋਲ ਹੋਇਆ ਜੀ।
ਠੀਕ ਆ ਜੀ।
ਹਾਂਜੀ,
ਤਾਂ ਵੇਖੋ ਵੀਰੇ, ਉਹ ਤਾਜੀ ਸੂਈ ਵੈੜ ਆ, ਕਿਵੇਂ ਵੀਰ ਨੇ ਦੱਸਤਾ ਮਗਰਲਾ ਥਣ ਤਿਲ ਹੋ ਗਈ ਆ। ਤਾਂ ਬਾਕੀ ਇਹ ਕਿ ਠੀਕ ਹੈ ਜੀ।
ਬਾਕੀ ਐ ਵੇਖੋ ਠੰਡੀ ਧੀਰੀ ਵੇਖੋ, ਆ ਕੋਈ ਆ ਵੇਖੋ ਚੱਡਾ ਹੀ ਵੇਖੋ, ਫਾੜੀ ਵਾਲਾ ਚੱਡਾ ਵੇਖੋ।
ਬਿਲਕੁਲ। ਤਾਂ ਵੀਰੇ ਉੱਕਾ ਥਣ ਨਹੀਂ ਹੁੰਦਾ?
ਨਹੀਂ, ਥਣ ਆਉਂਦਾ ਹੈ।
ਹੁੰਦਾ, ਧਾਰਾਂ ਆਉਂਦੀਆਂ।
ਹਾਂਜੀ ਹਾਂਜੀ, ਆਉਂਦੀਆਂ ਧਾਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਸ਼ਾਇਦ ਕੋਈ ਬਾਬੇ ਦੀ ਮਿਹਰ ਹੋਵੇ, ਸ਼ਾਇਦ ਚੱਲ ਵੀ ਪਵੇ।
ਬਿਲਕੁਲ, ਉਹ ਤਾਂ ਵੀਰੇ ਗੜੀ ਸੇਵਾ ਹਨਾ।
ਹਾਂਜੀ ਹਾਂਜੀ, ਬਾਕੀ ਗਾਂ ਦੇ ਸੱਤਰ ਪਝੱਤਰ ਹਜ਼ਾਰ ਵਾਲੀ ਆ, ਤੇ ਚਲੋ ਹੁਣ ਆਪਾਂ ਜੋ ਹੁਣ ਕਸਰ ਤੇ ਲੱਗਣੀ ਲੱਗਣੀ ਆ।
ਨਹੀਂ, ਵੱਛੀ ਤਾਂ ਬਹੁਤ ਵੱਡੀ ਆ ਵੀਰੇ, ਦੁੱਧ ਵਾਲੀ ਆ। ਆ ਜੈ ਜੀ ਜਾਣਦੇ ਹੋ ਹਨਾ।
ਹਾਂ, ਜਾਇਜ਼ ਹੀ ਜਾਂਦਾ ਜੀ, ਬਾਕੀ ਤੋਰਾ ਚੈੱਕ ਕਰਾ ਦਿੰਦੇ ਆ।
ਖੋਲੋ ਵੀਰੇ, ਕਰਾ ਦਿਓ ਜੀ। ਤਾਂ ਵੇਖੋ ਵੀਰੇ, ਉਹ ਕਿਵੇਂ ਵੀਰ ਨੇ ਦੱਸਤਾ ਕਿ ਤਾਜੀ ਸੂਈ ਆ, ਮਗਰ ਵੀ ਵੱਛੀ ਚੰਗੇ ਸੀਮਨ ਦੀ ਆ ਗਈ ਆ। ਤਾਂ ਵੀਰੇ ਉਹ ਇੱਕ ਥਾਂ ਤੋਂ ਵੀਰ ਨੇ ਕਿਹਾ ਕਿ ਇੱਕ ਥਣ ਥੋੜਾ ਹੁਣ ਇਹਦਾ ਚੱਲਦਾ ਨਹੀਂ ਪਿਆ, ਤਿੰਨਾਂ ਥਣਾਂ 'ਚ ਦੁੱਧ ਚੰਗਾ ਆ। ਬਾਕੀ ਵੇਖ ਲਓ ਵੀਰੇ, ਲੰਮੀ ਬੇਲ ਆ, ਕੱਦ ਵਜਨ ਵਾਲੀ ਆ, ਲੇਵਾ ਲੂਵਾ ਬਹੁਤ ਘੈਂਟ ਆ,
ਕੀ ਸਲੱਗ ਫੁੱਲ ਵੇਖੋ, ਰਾਜੀ ਵੀ ਫੁੱਲ ਆ, ਇਹ ਨਹੀਂ ਕੋਈ ਰਾਜੀ ਨਹੀਂ ਆ।
ਰਾਜੀ ਫੁੱਲ ਆ।
ਜਿੱਥੇ ਮਰਜ਼ੀ ਰੱਸਾ ਸੁੱਟੋ ਤੇ ਜਿੱਥੇ ਮਰਜ਼ੀ ਬਹਿ ਜਾਓ, ਐਸ ਐਡੀ ਠੰਡੀ ਧੀਰੀ ਹੈ ਵੇਖੋ।
ਬਿਲਕੁਲ। ਆ ਵੇਖੋ ਵੀਰੇ, ਚੈੱਕ ਕਰ ਲਓ,
ਆ ਵੇਖੋ ਬੇਲ ਬੂਲ ਚੰਗੀ ਲੰਮੀ, ਇਹ ਨੀ ਕੋਈ ਛੋਟੀ ਗਾਂ।
ਬੇਲ ਚੰਗੀ ਹੈ ਨਾ।
ਠੀਕ ਹੈ। ਤਾਂ ਵੇਖੋ ਵੀਰੇ, ਉਹ ਬੱਚਾ ਬਹੁਤ ਚੰਗੇ ਸੀਮਨ ਦਾ ਇਹਨੇ ਪਾਲਿਆ, ਤਾਂ ਚੰਗੇ ਰਿਕਾਰਡ ਵਾਲੀ ਵੈੜ ਹੀ। ਬਾਕੀ ਵੀਰ ਜੀ ਨੇ ਦੱਸਤਾ ਕਿ ਇੱਕ ਥਾਂ ਤੋਂ ਹੁਣ ਤੇਲ ਆ।
ਹਾਂ
ਵੇਖੋ ਵੀਰੇ, ਉਦਾਂ ਦੇ ਚੰਗੇ ਰਿਕਾਰਡ ਵਾਲੀ ਐ, ਪੈਪਾ ਪੂਪਾ ਚੰਗੀਆਂ ਦੁੱਧ ਵਾਲੀਆਂ।
ਪੈਪਾ ਪੂਪਾ ਚੰਗੀਆਂ, ਪਹਿਲੇ ਸੂਏ ਦੁੱਧ ਨੇ ਵੀਹ ਲੀਟਰ ਤੋਂ ਬਾਹਰ ਦਿੱਤਾ,
ਅੱਛਾ, ਪਹਿਲੇ ਸੂਏ ਚੰਗੀ ਚਵਾਈ ਕਰਾ ਗਈ ਆ।
ਚੰਗੀ ਚਵਾਈ ਕਰਾ ਗਈ।
ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਧਾਰਾਂ ਮਾਰ ਕੇ ਵਿਖਾ ਲੈਂਦੇ ਆ।
ਆ ਧਾਰਾ ਮਾਰ ਦਿਓ ਜੀ।
ਹਾਂਜੀ,
ਵੇਖੋ ਵੀਰੇ, ਬਾਕੀ ਵੀਰ ਕਹਿੰਦਾ ਬੱਚਾ ਲਾ ਕੇ ਵਿਖਾਲ ਦਿੰਨੇ ਆ, ਤਾਂ ਚੈੱਕ ਕਰ ਲਓ।
ਮੱਛੀ ਚੰਗੀ ਬਰੀਡ ਦੀ ਹੈ, ਕੋਈ ਵੀਰ ਭਰਾ ਤਿਆਰ ਕਰ ਲੈ, ਚੰਗੀ ਬਰੀਡ ਦੀ ਹੈ।
ਬਿਲਕੁਲ
ਬਾਕੀ ਹੁਣ ਜਿੱਦਾਂ ਡੰਗਰ ਤੇ ਕੋਈ ਰਹਿ ਨਹੀਂ ਗਿਆ, ਹੁਣ ਇਹੋ ਵੱਛੀਆਂ ਤਿਆਰ ਕਰਨ ਫੇਰ ਹੀ।
ਬਿਲਕੁਲ।
ਆਹ ਵੇਖ ਲਓ ਦੁੱਧ ਹੁੰਦਾ ਹੈ।
ਅੱਛਾ, ਇਹ ਦੁੱਧ ਹੁੰਦਾ ਥਣ ਚੋਂ।
ਹਾਂਜੀ, ਆਹ ਵੇਖ ਲਓ।
ਠੀਕ ਹੈ ਜੀ,
ਹਾਂਜੀ, ਹਾਂ ਬਾਕੀ ਥਣਾਂ ਦਾ ਜਵਾਬ ਵਿਖਾ ਹੀ ਦੇਣਾ।
ਠੀਕ ਹੈ। ਕਿਆ ਬਾਤ ਹੈ, ਬਾਕੀ ਦਾ ਜਵਾਬ ਬਹੁਤ ਸੋਹਣਾ ਹਨਾ ਜੀ।
ਬਹੁਤ ਪੋਲੀ ਗਾਈ, ਮੈਂ ਨਾ ਕਦੇ ਰੂੰ ਵਰਗੀ ਆਉਂਦੀ ਗਾਈ ਤੇ। ਆ ਵੇਖੋ।
ਠੀਕ ਹੈ ਵੀਰੇ, ਮਗਰਲੇ ਥਣਾਂ ਦਾ ਮਾਰ ਦੇ।
ਹਾਂਜੀ, ਆ ਵੇਖੋ ਥਣ, ਇਹ ਨਹੀਂ ਆਉਂਦਾ ਨਹੀਂ ਆਉਂਦਾ ਥਣ
ਹਾਂ ਹਾਂ, ਵੀ ਯਾਨੀ ਕਿ ਘੱਟ ਧਾਰਾਂ ਹੁੰਦੀਆਂ ਇਹਦੇ ਹਨਾ।
ਘੱਟ ਆਉਂਦੀਆਂ। ਹਾਂਜੀ ਹਾਂਜੀ, ਚੱਲ ਵੀ ਜਾ ਸਕਦਾ ਹੈ।
ਹਾਂ, ਉਹ ਤਾਂ ਸੇਵਾ ਵੀਰੇ ਹਨਾ।
ਬਾਕੀ ਹੁਣ ਆਪਾਂ ਜੋ ਮੁੱਲ ਕਰ ਦੇਣਾ ਉਹਦੇ ਤੁਹਾਡੇ ਸਾਹਮਣੇ, ਚਲੋ ਹੁਣ ਕਸਰ ਤੇ ਲੱਗਣੀ।
ਬਿਲਕੁਲ। ਤਾਂ ਵੇਖੋ ਵੀਰੋ, ਕਿਵੇਂ ਵੀਰ ਨੇ ਦੱਸ ਦਿੱਤਾ ਤੁਹਾਨੂੰ ਸਾਰਾ ਕੁਝ ਕਿ ਇੱਕ ਥਾਂ ਤੋਂ ਤਿਲ ਜੋ ਬਹਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ। ਹੈ ਚੰਗੇ ਰਿਕਾਰਡ ਵਾਲੀ, ਵੱਡੇ ਪੱਲੇ 'ਚ ਚੰਗਾ ਦੁੱਧ ਭਰਨ ਵਾਲੀ ਆ।
ਨਾੜਾ ਵੇਖੋ, ਆ ਵੇਖੋ, ਜਿਹੜੇ ਵੀਰ ਨੂੰ ਤਾਂ ਪਛਾਣ ਹੋਈ ਨਾ, ਉਹਨੇ ਆਪਣੇ ਆਪ ਪਹਿਲੇ ਫੋਨ ਤੇ ਸੌਦਾ ਕਰ ਲੈਣਾ। ਆ ਵੇਖੋ ਨਾੜਾ ਵੇਖੋ ਬਰੀਕ ਬਰੀਕ।
ਬਿਲਕੁਲ। ਤੇ ਬਾਕੀ ਵੀਰੇ ਚਲੋ ਆਪਾਂ ਤਾਂ ਤਿਲ ਕਰਕੇ ਤੁਸੀਂ ਦੇਣੀ ਹੁਣ ਹਨਾ, ਹੋਈ ਤਿਲ ਆ ਤਾਂ ਇਹਨੇ ਤਿੰਨਾਂ ਥਣਾਂ 'ਚ ਵੀ ਦੁੱਧ ਚੰਗਾ ਭਰ ਜੂ ਫਿਰ ਇਹ ਹਨਾ।
ਹਾਂਜੀ ਹਾਂਜੀ, ਆਪਾਂ ਤਿਲ ਕਰਕੇ ਦੇਣੀ ਹੈ। ਹਾਂਜੀ ਹਾਂਜੀ ਵੀਰ ਜੀ, ਇਹ ਬਹੁਤਾ ਨਹੀਂ, ਚਲੋ ਅਠਾਰਾਂ ਉੱਨੀ ਕਿਲੋ ਦੁੱਧ ਹੁਣ ਦੇਈ ਜਾਣਾ ਇਹਨੇ।
ਠੀਕ ਹੈ ਜੀ। ਆਹੋ, ਉਹ ਤਾਂ ਵੀਰੇ ਗਾੜੀ।
ਕਿਉਂ ਜਿਹਦੇ ਕੋਲ ਸੋਲਾਂ ਸਤਾਰਾਂ ਕਿਲੋ ਬੋਲਾ, ਮੈਂ ਬੋਲਾ ਆਪਣੀ ਹੱਥੀਂ ਚੋਇਆ।
ਅੱਛਾ ਜੀ। ਆ ਚਲੋ ਹੁਣ ਟੀਕੇ ਲੱਗਣ ਕਰਕੇ ਫਿਰ ਹੋ ਗਿਆ ਹੋਣਾ, ਘਟ ਗਿਆ ਹਨਾ।
ਹਾਂਜੀ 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 ਹਾਂਜੀ, ਹੁਣ ਗਿਆਰਾਂ ਕਿਲੋ ਪੱਕਾ ਦੁੱਧ ਹੈਗਾ।
ਤਾਂ ਹੁਣ ਗਿਆਰਾਂ ਲੀਟਰ ਆ। ਠੀਕ ਹੈ, ਬਾਕੀ ਦਸ ਹੀ ਮੰਨ ਕੇ ਚੱਲੇ ਕੋਈ ਹਨਾ, ਵਾਧਾ ਘਾਟਾ ਹੋ ਜਾਂਦਾ ਵੀਰੇ।
ਦਸ ਕਿਲੋ ਮੰਨ ਕੇ ਚੱਲੇ ਕੋਈ ਵੀਰ ਆਪਣੇ, ਭਾਵੇਂ ਇਦਾਂ ਹੀ ਆਨਲਾਈਨ ਹੀ ਮੰਗਾ ਲੇ, ਦਸ ਕਿਲੋ ਦੀ ਗਰੰਟੀ।
ਬਿਲਕੁਲ। ਠੀਕ ਆ ਜੀ।
ਹਾਂਜੀ,
ਤਾਂ ਵੀਰੇ ਹੁਣ ਇਹ ਕਿੰਨੇ ਦੀ ਦੇ ਦੇਣੀ ਵੈੜ?
ਉਦਾਂ ਦੇ ਵੀਰ ਜੀ ਭਾਵੇਂ ਚਲੋ ਕਸਰ ਤੇ ਲੱਗਣੀ ਸੱਤਰ ਪਝੱਤਰ ਹਜ਼ਾਰ ਦੀ ਹੈਗੀ, ਹੁਣ ਆਪਾਂ ਦੇ ਦਈਏ ਬਤਾਲੀ ਹਜ਼ਾਰ ਦੀ ਦੇ ਦਈਏ।
ਬਿਲਕੁਲ। ਠੀਕ ਹੈ ਵੀਰੇ, ਦੋ ਹੋਰ ਛੱਡੀਏ, ਚਾਲੀ ਦੀ ਹਾਂ ਨਾ।
ਠੀਕ ਜਾਣ ਦੋ ਵੀਰ ਜੀ, ਕੋਈ ਗੱਲ ਨਹੀਂ। ਬਾਕੀ ਕੋਈ ਵੀਰ ਫੋਨ ਲਾਵੇ, ਮਾਨ ਤਾਨ ਕਰ ਦਾਂਗੇ।
ਕਿਆ ਬਾਤ ਆ। ਠੀਕ ਹੈ ਵੀਰੇ।
ਬਾਕੀ ਦੁੱਧ ਵੀਰ ਇੰਨਾ ਹੋਊਗਾ, ਇਹਨੇ ਵਧਣਾ ਅਜੇ, ਅਜੇ ਛੇਆਂ ਦਿਨਾਂ ਦੀ ਸੂਈ ਆ, ਤੁਹਾਡੇ ਸਾਹਮਣੇ ਵੱਛੀ ਵੀ ਮਗਰ ਬਰੀਡ ਦੀ ਹੈ।
ਬਿਲਕੁਲ, ਨਹੀਂ ਦੁੱਧ ਤਾਂ ਇਹ ਤਾਜੀ ਹੈ ਹਨਾ। ਬਿਲਕੁਲ। ਤਾਂ ਵੀਰੇ ਚਾਲੀ ਚੋਂ ਵੀਰ ਕਹਿੰਦਾ ਮਾਨਤਨ ਹੋ ਜੂ।
ਹਾਂਜੀ,
ਬਾਕੀ ਵੀਰੇ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਸੋਹਣੀ ਵੈੜ ਆ, ਵੱਡੇ ਪੱਲੇ 'ਚ ਆ, ਤਾਂ ਲੇਵਾ ਲੂਆ ਬਹੁਤ ਤਲੱਲੇਦਾਰ ਲੱਗਿਆ।
ਇੱਕ ਰਾ ਤੋਰਾ, ਇੱਕ ਰਾ ਵਿਖਾਓ, ਇੱਕ ਰਾ ਤੋਰ ਕੇ ਵੀਰੇ।
ਇੱਕ ਵਾਰੀ ਤੁਹਾਨੂੰ ਤੋਰਾ ਚੈੱਕ ਕਰਾ ਦਿੰਨੇ ਆ, ਬਹੁਤ ਸੋਹਣੀ ਵੈੜ ਆ।
ਵੀਰ ਜੀ, ਜੇ ਇੱਕ ਥਣ ਨਾ ਤੇਲ ਹੁੰਦਾ ਫਿਰ ਤਾਂ ਚੰਗੀ ਕੀਮਤ ਦੀ ਹੋਣੀ ਸੀ ਵੈੜ ਇਹ, ਹਨਾ?
ਚੰਗੀ। ਹਾਂਜੀ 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 ਹਾਂਜੀ, ਇਹ ਸੱਤਰ ਪਝੱਤਰ ਦੀ ਤਾਂ ਹੈਗੀ।
ਬਿਲਕੁਲ ਲੰਮੀ ਬੇਲ ਵੀਰਿਓ, ਕੱਦ ਵਜਨ ਵਾਲੀ ਆ, ਵੱਡੇ ਪੱਲੇ 'ਚ ਆ, ਸੋਹਣੀ ਵੈੜ ਆ।
ਹਾਂ,
ਠੀਕ ਆ ਜੀ। ਤਾਂ ਵੇਖੋ ਵੀਰਿਓ, ਬਾਕੀ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਵੀਰੇ, ਆਪਦੀ ਚਵਾਈ ਕਰਨੀ, ਪਾਸ ਕਰਨੀ, ਵੇਚ ਚਾ ਕੇ ਪਸ਼ੂ ਲੈਣਾ, ਉਹ ਤੁਹਾਡਾ ਆਪ ਦਾ ਵੀਰੇ ਖੁਦ ਦਾ ਫਰਜ਼ ਬਣਦਾ ਜੀ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲ ਦਿਓ।
ਪਿੰਡ ਹੈਗਾ ਵੀਰ ਜੀ ਸੋਹੀਆਂ ਕਲਾਂ, ਤਹਿਸੀਲ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਠੀਕ ਆ ਜੀ।
ਤੇ ਫੋਨ ਨੰਬਰ ਹੈਗਾ ਛਿਹੱਤਰ ਛਿਆਨਵੇਂ ਛੱਤੀ ਬਾਨਵੇਂ ਬਾਹਠ।
ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।